ਸੋਨੀ ਕੁੜੀਏ, ਪ੍ਰਾਹੁਣੇ ਆਏ ਸੀ ਤੇ ਉਹਦੇ ਵਿੱਚ ਮਿੱਠਾ ਹੀ ਚਾਹ 'ਚ ਹੈ ਨਹੀਂ ਸੀ। ਪ੍ਰਾਹੁਣੇ ਕੀ ਕਹਿਣਗੇ ਕਿ ਫਿੱਕੀ ਚਾਹ ਪਿਆਈ ਆ? ਥੋੜੀ ਚੱਜ ਸਵਾਦ ਨਾਲ ਚਾਹ ਬਣਾ ਲਈਦੀ ਹੁੰਦੀ ਆ। ਤੂੰ ਬਸ ਇਹੋ ਹੀ ਪੇਕਿਆਂ ਤੋਂ ਸਿੱਖ ਕੇ ਆਈ ਆ। ਠੀਕ ਹੈ ਮੰਮੀ ਜੀ, ਮੈਂ ਨਾ ਅੱਗੇ ਤੋਂ ਮਿੱਠਾ ਗਾੜਾ ਬਣਾ ਲਿਆ ਕਰਾਂਗੀ। ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਮਿੱਠਾ ਗਾੜਾ ਪੀਂਦੇ ਹੋ। ਮੈਂ ਆਪਣੇ ਹਿਸਾਬ ਨਾਲ ਬਣਾ ਲਈ ਚਾਹ। ਗੱਲ ਚਾਹ ਦੀ ਨਹੀਂ ਆ ਨਾ, ਤੇ ਹੁਣ ਚਿੱਟੇ ਕੱਪੜੇ ਤੂੰ ਰੰਗਦਾਰ ਕੱਪੜਿਆਂ ਵਿੱਚ ਧੋਤੇ, ਸਾਰਾ ਰੰਗਦਾਰ ਕੱਪੜਿਆਂ ਦਾ ਰੰਗ ਜਿਹੜਾ ਵਾ ਚਿੱਟੇ ਕੱਪੜਿਆਂ ਨੂੰ ਲੱਗ ਗਿਆ। ਤੈਨੂੰ ਤੇ ਕੱਪੜੇ ਧੋਣ ਦੀ ਵੀ ਨਹੀਂ ਜਾਚ ਹੈਗੀ। ਬਸ ਤੈਨੂੰ ਇੰਨੀ ਕੀ ਅਕਲ ਆ, ਇੰਨੀ ਕੀ ਜਾਚ ਆ? ਹਾਂ ਮੰਮੀ ਜੀ, ਮੇਰੇ ਕੋਲ ਨਾ ਗਲਤੀ ਹੋ ਗਈ ਆ। ਮੈਨੂੰ ਨਾ ਭੁਲੇਖਾ ਲੱਗ ਗਿਆ ਸੀ ਕਿ ਜਿਹੜੇ ਇਹ ਕੱਪੜੇ ਆ ਇਹ ਰੰਗ ਨਹੀਂ ਛੱਡਦੇ, ਤੇ ਮੈਂ ਤਾਂ ਕਰਕੇ ਚਿੱਟੇ ਕੱਪੜਿਆਂ ਨਾਲ ਰੰਗਦਾਰ ਕੱਪੜੇ ਪਾਤੇ। ਮੈਨੂੰ ਨਹੀਂ ਸੀ ਪਤਾ ਕਿ ਇਹ ਕੱਪੜੇ ਰੰਗ ਛੱਡ ਜਾਂਦੇ ਆ, ਇਸੇ ਲਈ ਮੇਰੇ ਕੋਲ ਗਲਤੀ ਹੋ ਗਈ। ਤੇ ਨਾਲੇ ਨਿਆਣਪੁਣੇ 'ਚ ਮੰਮੀ ਜੀ ਗਲਤੀ ਹੋ ਜਾਂਦੀ ਆ, ਤੇ ਮੇਰੀ ਤੇ ਉਮਰ 'ਚ ਵੀ ਤੇ ਤੁਹਾਡੇ ਨਾਲ ਕਿੰਨਾ ਫਰਕ ਆ ਨਾ, ਤੇ ਇਸੇ ਲਈ ਮੈਂ ਕਹਿੰਦੀ ਮੈਨੂੰ ਮਾਫ ਕਰ ਦਿਓ। ਚੱਲ ਠੀਕ ਆ, ਪਰ ਥੋੜਾ ਬਹੁਤਾ ਕੰਮ ਨਾ ਆਪਣੇ ਪੇਕਿਆਂ ਤੋਂ ਸਿੱਖ ਕੇ ਆਈਦਾ ਹੁੰਦਾ ਵਾ। ਸਾਰਾ ਬੋਝ ਆਣ ਕੇ ਇੱਥੇ ਸੱਸ ਤੇ ਨਹੀਂ ਪਾਈਦਾ ਹੁੰਦਾ, ਤੇ ਥੋੜੀ ਬਹੁਤੀ ਅਕਲ ਸਿੱਖੀ ਦੀ ਹੁੰਦੀ ਆ। ਹੂੰ।
ਨੀ ਕੁੜੀਏ, ਇੱਧਰ ਆ, ਮੇਰੀ ਗੱਲ ਸੁਣ। ਮੇਰੇ ਨਾ ਨਾਨਕਿਆਂ ਦੇ ਵਿੱਚ ਵਿਆਹ ਵਾ।
ਹਾਂਜੀ।
ਤੇ ਉੱਥੇ ਜਾਣਾ ਵਾ ਤੇ ਤੁਸੀਂ ਤਿਆਰ ਹੋ ਜਾਓ, ਫੋਨ ਆਇਆ ਸੀ ਮੈਨੂੰ।
ਅੱਛਾ, ਅਸੀਂ ਵੀ ਜਾਣਾ ਵਾ?
ਆਹੋ, ਤੁਸੀਂ ਵੀ ਜਾਣਾ ਵਾ।
ਤੇ ਫਿਰ ਮੰਮੀ ਉੱਥੇ ਲੈਣ ਦੇਣ ਕਿੱਦਾਂ ਕਰਨਾ? ਆਪਾਂ ਇਦਾਂ ਕਰਦੇ, ਮੇਰੇ ਕੋਲ ਨਾ ਸੂਟ ਪਏ ਆ, ਅਸੀਂ ਉਹ ਲਾ ਕੇ ਲੈ ਜਾਂਦੇ ਆ।
ਹਾਂ। ਹਾਂ, ਉਹ ਜਿਹੜੇ ਪੁਰਾਣੇ ਸੂਟ ਪਏ ਤੇਰੀ ਟਰੰਕ ਵਿੱਚ।
ਹਾਂਜੀ, ਪੁਰਾਣੇ ਨਹੀਂ, ਉਹ ਨਵੇਂ ਹੀ ਜੇ।
ਨਹੀਂ, ਪੁਰਾਣੇ ਰਿਵਾਜ ਦੇ ਉਹ ਤੈਨੂੰ ਪਤਾ ਵੀ ਉਹਨਾਂ ਦਾ ਲੈਣ ਦੇਣ ਕਿਸ ਤਰ੍ਹਾਂ ਦਾ ਵਾ?
ਮੰਮੀ ਮੈਨੂੰ ਨਹੀਂ ਪਤਾ, ਤੇ ਪਰ ਸਾਡੇ ਤੇ ਏਦਾਂ ਇੱਥੇ ਇਦਾਂ ਹੀ ਚੱਲਦਾ ਵਾ।
ਨਹੀਂ ਨਾ, ਉਹ ਬੜਾ ਵਧੀਆ ਵਰਤਦੇ ਰਹੇ ਸਾਡੇ ਘਰ।
ਅੱਛਾ।
ਹਾਂ, ਉਹ ਪੁਰਾਣੇ ਰਿਵਾਜ ਦੇ ਸੂਟ ਵਾ, ਉਹ ਨਹੀਂ ਮੈਂ ਖੜਨੇ। ਨੌ ਵਾਲੀ ਤੂੰ ਹੋ ਗਈ ਆ ਤੇ ਤੈਨੂੰ ਹਾਲੇ ਤੱਕ ਰਿਸ਼ਤੇਦਾਰੀਆਂ 'ਚ ਮਿਲਣ ਵਰਤਣ ਦਾ ਨਹੀਂ ਪਤਾ ਹੈਗਾ।
ਮੰਮੀ ਜੀ ਮੇਰੀ ਗੱਲ ਸੁਣੋ, ਤੁਸੀਂ ਮੇਰੇ ਤੋਂ ਅੱਧੀ ਉਮਰ ਦੀ ਮੈਂ ਤੁਹਾਡੇ ਤੋਂ ਹੈਗੀ ਆ, ਤੇ ਚਲੋ ਤੁਸੀਂ ਮੈਨੂੰ ਦੱਸ ਦਿਓ, ਇਹਦੇ ਵਿੱਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਆ?
ਅੱਛਾ, ਆਪਣੇ ਵਾਰੀ ਤੈਨੂੰ ਸਾਰਾ ਕੁਝ ਪਤਾ ਤੇ ਉਹਨੂੰ ਜਿਹਨੂੰ ਝਿੜਕਾਂ ਮਾਰਦੀ ਆਈ ਆ ਤੂੰ, ਤੇ ਉਹ ਵੀ ਤਾਂ ਤੇਰੇ ਤੋਂ ਅੱਧੀ ਉਮਰ ਦੀ ਆ ਨਾ, ਪਿਆਰ ਨਾਲ ਵੀ ਤਾਂ ਗੱਲ ਕਰ ਹੀ ਸਕਦੀ ਨਾ ਉਹਦੇ ਨਾਲ ਵੀ ਪੁੱਤ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰੀਦਾ ਹੁੰਦਾ। ਫਿਰ ਤੂੰ ਸੱਸ ਬਣ ਕੇ ਵਿਖਾਇਆ ਤੇ ਫਿਰ ਮੈਂ ਵੀ ਤੈਨੂੰ ਸੱਸ ਬਣ ਕੇ ਅਹ, ਵਿਖਾਇਆ। ਉਹ ਵੀ ਤੇ ਬਗਾਨੇ ਘਰੋਂ ਆਈ ਹੈ ਨਾ, ਉਹਨੂੰ ਸਾਡੇ ਘਰ ਦੀਆਂ ਜ਼ਿੰਮੇਵਾਰੀਆਂ ਦਾ ਕੀ ਪਤਾ ਵਾ। ਤੇ ਫਿਰ ਤੂੰ ਉਹਨੂੰ ਪਿਆਰ ਨਾਲ ਸਮਝਾ ਮਾਂ ਬਣ ਕੇ, ਤੇ ਜੇ ਤੂੰ ਉਹਦੀ ਮਾਂ ਬਣੇਗੀ ਤੇ ਫਿਰ ਮੈਂ ਵੀ ਤੈਨੂੰ ਮਾਂ ਬਣ ਕੇ ਦੱਸੂਗੀ। ਜੇ ਤੂੰ ਪੁੱਤ ਉਹਦੇ ਨਾਲ ਚੰਗਾ ਵਤੀਰਾ ਨਾ ਨਾ ਕਰੇਂਗੀ ਤੇ ਉਹ ਤੈਨੂੰ ਕੱਲ ਨੂੰ ਜਵਾਬ ਦਊਗੀ। ਫਿਰ ਆਪ ਇੱਜ਼ਤ ਕਰਾਉਣੀ ਤੇ ਆਪਣੇ ਹੱਥ ਵਾ।
ਹਾਂਜੀ ਮੰਮੀ ਜੀ, ਤੁਸੀਂ ਬਿਲਕੁਲ ਸਹੀ ਕਹਿਣ ਡੇ ਜੇ। ਅੱਗੇ ਤੋਂ ਨਾ ਮੈਂ ਉਹਨੂੰ ਬੜੀਆਂ ਹੀ ਪਿਆਰ ਨਾਲ ਰੱਖਾਂਗੀ, ਧੀਆਂ ਵਾਂਗ ਰੱਖਾਂਗੀ। ਇਹ ਤੇ ਮੈਂ ਸੋਚਿਆ ਹੀ ਨਹੀਂ।
ਜਿੱਦਾਂ ਤੁਸੀਂ ਕਹਿੰਦੇ ਹੋ, ਤੁਸੀਂ ਬਿਲਕੁਲ ਸਹੀ ਕਹਿਣ ਡੇ ਹੋ।
ਹਾਂ, ਮੈਂ ਵੀ ਤੈਨੂੰ ਇਸੇ ਕਰਕੇ ਫਿਰ ਦੱਸਿਆ ਕਿ ਤੈਨੂੰ ਪਤਾ ਲੱਗੇ।
ਹਾਂਜੀ ਦੋਸਤੋ, ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।